Loan ਦੁਆਉਣ ਦੇ ਨਾਮ ਤੇ ਠੱਗੀ ਦਾ ਪਰਦਾਫਾਸ਼। ਠੱਗ ਗਿਰੋਹ ਦੇ 6 ਮੁਲਜ਼ਮ ਗ੍ਰਿਫਤਾਰ। 67 ਮੋਬਾਈਲ, ਕਈ ਸਿਮ ਤੇ ATM card ਹੋਏ ਬਰਾਮਦ। ਜੀ ਹਾਂ, ਇੱਕ ਔਰਤ ਸਣੇ ਇਹ 6 ਸ਼ਾਤਰ ਠੱਗ ਬਰਨਾਲਾ ਪੁਲਿਸ ਦੇ ਹੱਥੀਂ ਚੜ੍ਹੇ ਨੇ। ਇਹਨਾਂ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਪਹਿਲਾਂ ਇਹਨਾਂ ਤੋਂ ਬਰਾਮਦ ਹੋਏ ਮੋਬਾਈਲ ਫੋਨਾਂ ਤੇ ATM ਕਾਰਡਾਂ ਦਾ ਇਹ ਜ਼ਖੀਰਾ ਵੇਖ ਲਓ। ਇਸ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਵੇਗਾ ਕਿ ਇਸ ਸ਼ਾਤਰ ਠੱਗ ਗੈਂਗ ਦੇ ਕੰਮ ਕਰਨ ਦਾ ਢੰਗ ਕਿੰਨਾ ਹਾਈਟੈਕ ਸੀ। ਦਰਅਸਲ ਇਹ ਠੱਗ ਗਿਰੋਹ ਲੋਕਾਂ ਨੂੰ ਸਸਤੀਆਂ ਦਰਾਂ ਅਤੇ ਘੱਟ ਕਾਗਜ਼ੀ ਕਾਰਵਾਈ ਤੋਂ ਕਰਜ਼ਾ ਦੁਆਉਣ ਦੇ ਨਾਮ ਤੇ ਠੱਗੀ ਮਾਰਦਾ ਸੀ। ਇਹਨਾਂ ਦੇ ਇਸ ਕਾਲੇ ਕਾਰੋਬਾਰ ਦੀ ਆਮਦਨ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਪਿਛਲੇ 2 ਮਹੀਨਿਆਂ 'ਚ ਇਸ ਗਿਰੋਹ ਨੇ ਕਰੀਬ 8 ਕਰੋੜ ਤੋਂ ਵੱਧ ਦੀ ਠੱਗੀ ਲੋਕਾਂ ਦੇ ਨਾਲ ਮਾਰੀ ਹੈ। ਗਿਰੋਹ 2023 ਤੋਂ ਸਰਗਰਮ ਸੀ। ਪੁਲਿਸ ਦੇ ਦੱਸਣ ਮੁਤਾਬਕ ਹੁਣ ਤੱਕ ਇਸ ਗਿਰੋਹ ਨੇ ਕਰੀਬ 22 ਕਰੋੜ ਤੋਂ ਵੱਧ ਦੀ ਠੱਗੀ ਲੋਕਾਂ ਦੇ ਨਾਲ ਮਾਰੀ ਹੈ। ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ 'ਚ ਫਸਾਉਣ ਲਈ ਇਸ ਗਿਰੋਹ ਨੇ ਜ਼ੀਰਕਪੁਰ 'ਚ ਇੱਕ ਫਰਜ਼ੀ ਕਾਲ ਸੈਂਟਰ ਵੀ ਬਣਾਇਆ ਸੀ, ਜਿੱਥੋਂ ਇਹ ਪੂਰੇ ਦੇਸ਼ ਦੇ ਵੱਖ-ਵੱਖ ਸੂਬਿਆਂ 'ਚ ਲੋਕਾਂ ਨੂੰ ਕਾਲਾਂ ਕਰਕੇ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਕਰਦੇ ਸੀ। ਇਸ ਗਿਰੋਹ ਦੇ ਕੰਮ ਕਰਨ ਦਾ ਢੰਗ ਇੰਨਾ ਦਿਲਚਸਪ ਸੀ ਕਿ ਪੁਲਿਸ ਵੀ ਹੈਰਾਨ ਹੈ, ਕਿਉਂਕਿ ਜਿਸ ਸੂਬੇ 'ਚ ਇਸ ਗਿਰੋਹ ਦੇ ਮੈਂਬਰ ਕਾਲ ਕਰਦੇ ਸਨ, ਉੱਥੋਂ ਦੀ ਭਾਸ਼ਾ ਦੇ ਵਿੱਚ ਹੀ ਗੱਲ ਕਰਦੇ ਸਨ।
ਜਿਹੜਾ ਇਹ ਗੈਂਗ ਸੀਗਾ, ਇਹਨਾਂ ਦਾ ਆਪਰੇਸ਼ਨ ਇਕੱਲਾ ਪੰਜਾਬ ਦੇ ਵਿੱਚ ਨਹੀਂ, ਹਿਮਾਚਲ, ਰਾਜਸਥਾਨ, ਕਰਨਾਟਕ, ਤੇਲੰਗਾਨਾ, ਗੁਜਰਾਤ, ਗੋਆ, ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ। ਹੋ ਸਕਦਾ ਇਸ ਤੋਂ ਇਲਾਵਾ ਵੀ ਇਹਨਾਂ ਦਾ ਨੈਟਵਰਕ ਫੈਲਾ ਹੋ। ਪਿਛਲੇ 2 ਮਹੀਨੇ ਦੇ ਵਿੱਚ ਹੀ ਲਗਭਗ 8 ਕਰੋੜ ਔਨ ਰਿਕਾਰਡ ਆ ਚੁੱਕਾ ਟ੍ਰਾਂਜੈਕਸ਼ਨ ਇਹਨਾਂ ਦੇ ਅਕਾਊਂਟ 'ਚ ਹੈ। ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗੀ? ਭੋਲੇ ਭਾਲੇ ਲੋਕਾਂ ਨੂੰ ਇਹ ਕਾਲ ਕਰਦੇ ਸੀਗੇ ਕਿ ਤੁਹਾਨੂੰ ਅਸੀਂ Loan ਦਿਲਾ ਦੇਂਗੇ ਲੈਸ ਡਾਕੂਮੈਂਟੇਸ਼ਨ ਦੇ ਰਾਹੀਂ। ਇਹਨਾਂ ਦਾ ਜਿਹੜਾ ਗਰਾਊਂਡ ਏਜੰਟ ਸੀਗਾ, ਉਹ ਵਿਜ਼ਿਟ ਵੀ ਕਰਦਾ ਸੀ। ਭੋਲੇ ਭਾਲੇ ਲੋਕਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਇਹ ਪੈਸੇ ਲੈ ਲੈਂਦੇ ਸੀ, ਕਿਸੇ ਤੋਂ 40,000, ਕਿਸੇ ਤੋਂ 50,000, ਕਿਸੇ ਤੋਂ 20,000। ਇਸ ਤਰੀਕੇ ਨਾਲ ਡੇਲੀ ਦੀ ਟ੍ਰਾਂਜੈਕਸ਼ਨ ਇਹਨਾਂ ਦੀ 5 ਤੋਂ 10 ਲੱਖ ਦੀ ਸੀਗੀ। ਇਹ ਪਿਛਲੇ 2 ਸਾਲ ਤੋਂ ਲਗਭਗ ਆਪਰੇਟ ਕਰ ਰਹੇ ਸੀਗੇ। ਤੁਸੀਂ ਅਗਰ ਅਸੈਸਮੈਂਟ ਕਰੋਗੇ ਤਾਂ 20 ਤੋਂ 22 ਕਰੋੜ ਦੀ ਫਰਾਡ ਇਹ ਕਰ ਚੁੱਕੇ ਹੈ।
ਇਸ ਗਿਰੋਹ ਦਾ ਮਾਸਟਰਮਾਈਂਡ ਅਮਿਤ ਨਾਮ ਦਾ ਸ਼ਖਸ ਹੈ, ਜੋ ਜ਼ੀਰਕਪੁਰ ਦਾ ਰਹਿਣ ਵਾਲਾ ਹੈ ਅਤੇ ਇਸ ਸਮੇਂ ਫਰਾਰ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਉਸ ਦਾ ਜ਼ੀਰਕਪੁਰ ਦੇ ਵਿੱਚ ਇੱਕ ਮਹਿੰਗਾ ਜਿਮ, 2 ਫਲੈਟ ਅਤੇ ਲਗਜ਼ਰੀ ਕਾਰਾਂ ਵੀ ਹਨ। ਉਸ ਦੇ ਵੱਲੋਂ ਪੰਜਾਬ, ਹਿਮਾਚਲ, ਰਾਜਸਥਾਨ, ਕਰਨਾਟਕ, ਤੇਲੰਗਾਨਾ, ਗੁਜਰਾਤ ਅਤੇ ਗੋਆ ਦੇ ਵਿੱਚ ਆਪਣਾ ਇਹ Loan ਨੈਟਵਰਕ ਚਲਾਇਆ ਜਾ ਰਿਹਾ ਸੀ।
ਉਹਨਾਂ ਦੱਸਿਆ ਕਿ ਭਾਰਤ ਸਰਕਾਰ ਦਾ ਇੱਕ ਪੋਰਟਲ ਹੈ, ਜਿੱਥੇ ਸਾਈਬਰ ਕ੍ਰਾਈਮ ਰਿਪੋਰਟਾਂ ਬਣਾਈਆਂ ਜਾਂਦੀਆਂ ਹਨ। ਇਸ ਰਿਪੋਰਟ ਦੇ ਰਾਹੀਂ ਉਹਨਾਂ ਨੇ ਡੂੰਘਾਈ ਦੇ ਨਾਲ ਜਾਂਚ ਕੀਤੀ, ਜਿਸ ਤੋਂ ਬਾਅਦ ਪੰਜਾਬ ਤੋਂ 55 ਮਾਮਲੇ ਸਾਹਮਣੇ ਆਏ। ਐਸੇ ਤਹਿਤ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜਿਹੜਾ ਇਹ ਗਿਰੋਹ ਸੀਗਾ, ਇੱਕ ਕਾਫੀ ਆਰਗੇਨਾਈਜ਼ਡ ਤਰੀਕੇ ਨਾਲ Loan Fraud ਦਾ ਕੰਮ ਕਰਦਾ ਸੀ ਔਰ ਇਹਨਾਂ ਦੀ ਲਾਈਫ ਸਟਾਈਲ ਬਿਲਕੁਲ ਲੈਵਿਸ਼ ਸੀਗੀ। ਇਸ ਗਿਰੋਹ ਦਾ ਜਿਹੜਾ ਮੇਨ ਸਰਗਨਾ ਹੈ ਅਮਿਤ, ਜਿਹੜਾ ਜੀਰਕਪੁਰ ਦਾ ਰਹਿਣੇ ਵਾਲਾ ਹੈ, ਉਹ ਹਲੇ ਵੀ ਫਰਾਰ ਹੈ। ਪੁਲਿਸ ਟੀਮ ਰੈਗੂਲਰ ਰੇਡ ਕਰ ਰਹੀ ਹੈ। ਜਿਹੜਾ ਮੇਨ ਸਰਗਨਾ ਹੈ, ਉਹਦਾ ਇੱਕ ਪੌਸ਼ ਇਲਾਕੇ ਦੇ ਵਿੱਚ, ਜੀਰਕਪੁਰ ਦੇ ਵਿੱਚ ਜਿਮ ਹੈ, ਜਿਹੜੇ ਜਿਮ ਦੀ ਕੀਮਤ ਕਰੋੜੋਂ ਦੇ ਵਿੱਚ ਹੈ। ਦੋ ਫਲੈਟ ਹੈ ਪੌਸ਼ ਇਲਾਕੇ ਦੇ ਵਿੱਚ। ਲਗਜ਼ਰੀ ਗੱਡੀ ਵੀ ਮਲਟੀਪਲਸ ਉਹਦੇ ਕੋਲ, ਲਾਈਕ ਫੋਰਚੂਨਰ, ਥਾਰ ਔਰ ਹੋਰ ਵੀ ਲਗਜ਼ਰੀ ਗੱਡੀ ਹੋ ਸਕਦੀ ਹੈ। ਭਾਰਤ ਸਰਕਾਰ ਦੀ ਇੱਕ ਪੋਰਟਲ ਹੁੰਦੀ ਹੈ ਜਿੱਥੇ ਸਾਈਬਰ ਕ੍ਰਾਈਮ ਰਿਪੋਰਟ ਹੁੰਦਾ ਹੈ। ਪੋਰਟਲ ਰਾਹੀਂ ਬਹੁਤ ਡੂੰਘਾਈ ਨਾਲ ਸਾਨੂੰ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰਨਾ ਪਿਆ। ਜਦੋਂ ਵੈਰੀਫਾਈ ਕੀਤਾ ਗਿਆ ਤਾਂ 55 ਕੰਪਲੇਂਟ ਜੋ ਆਊਟ ਆਫ ਪੰਜਾਬ ਦੇ ਹੈ, ਉਹ ਸਾਹਮਣੇ ਆ ਗਏ ਹਨ। ਤਾਂ ਸਾਡੀ ਟੀਮ ਵੱਲੋਂ ਉੱਥੇ ਦੀ ਪੁਲਿਸ ਪਾਰਟੀ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਇਹ ਸਾਰਾ ਡਿਟੇਲ ਅਸੀਂ ਉੱਥੇ ਸ਼ੇਅਰ ਕਰਾਂਗੇ।
ਬਹਰਹਾਲ, ਇਸ ਗਿਰੋਹ ਦਾ ਮੁਖੀ ਅਮਿਤ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਸ ਦੀ ਭਾਲ ਦੇ ਲਈ ਪੁਲਿਸ ਵੱਲੋਂ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਅਮਿਤ ਦੀ ਕਿੰਨੀ ਛੇਤੀ ਗ੍ਰਿਫਤਾਰੀ ਹੁੰਦੀ ਹੈ। ਇਸ ਤੋਂ ਬਾਅਦ ਹੀ ਸਾਫ਼ ਹੋ ਸਕੇਗਾ ਕਿ ਇਸ ਗਿਰੋਹ ਵੱਲੋਂ ਕਿੰਨੇ ਵੱਡੇ ਪੱਧਰ ਤੇ ਲੋਕਾਂ ਨਾਲ ਕਿੰਨੇ ਕਰੋੜਾਂ ਦੀ ਠੱਗੀ ਮਾਰੀ ਗਈ ਹੈ। PTC News ਦੇ ਲਈ ਬਰਨਾਲਾ ਤੋਂ ਆਸ਼ੀਸ਼ ਸ਼ਰਮਾ ਦੀ ਰਿਪੋਰਟ।